ਆਪੇ ਫਾਥੜੀਏ ਨੀ ਤੈਨੂੰ ਕੌਣ ਛੁਡਾਏ। ਦੋਸਤੋ, ਇਸ ਟਾਈਮ ਆਮ ਆਦਮੀ ਪਾਰਟੀ ਚੁਫੇਰਿਓਂ ਘਿਰ ਚੁੱਕੀ ਆ। ਅੱਜ ਲਗਭਗ ਪੰਦਰਾਂ ਸੋਲਾਂ ਦਿਨ ਬੀਤ ਚੁੱਕੇ ਨੇ ਪੰਜਾਬ ਦੇ ਅੰਦਰ ਹੜ੍ਹ ਆਏ, ਲਗਾਤਾਰ ਪਾਣੀ ਦਾ ਲੈਵਲ ਵੱਧਦਾ ਜਾਂਦਾ। ਪੰਜਾਬ ਦੇ ਅੰਦਰ ਕਿੰਨੇ ਸਾਰੇ ਇਲਾਕੇ ਪਾਣੀ ਦੇ ਨਾਲ ਘਿਰ ਚੁੱਕੇ ਨੇ ਤੇ ਇੰਨੇ ਦਿਨ ਹੋ ਗਏ ਆ ਪੰਜਾਬ ਦੇ ਵਿੱਚ ਹੜ੍ਹ ਆਏ, ਹੁਣ ਤੱਕ ਫੇਰੀ ਨਹੀਂ ਮਾਰੀ ਕੇਜਰੀਵਾਲ ਸਾਹਿਬ ਨੇ ਤੇ ਮਨੀਸ਼ ਸਿਸੋਦੀਆ ਨੇ ਪੰਜਾਬ ਦੇ ਅੰਦਰ। ਹੁਣ ਕੱਲ੍ਹ ਦਾ ਉਹਨਾਂ ਦਾ ਕਿਹਾ ਸੀਗਾ ਜੀ ਮੈਂ ਪੰਜਾਬ ਦਾ ਦੌਰਾ ਕਰਨ ਆਊਂਗਾ, ਜਾਇਜ਼ਾ ਲੈਣ ਆਊਂਗਾ ਕਿ ਕਿੱਥੇ ਕਿੱਥੇ ਲੋਕ ਡੁੱਬੇ ਨੇ, ਉਹਨਾਂ ਦਾ ਕਿੰਨਾ ਕੁ ਨੁਕਸਾਨ ਹੋਇਆ। ਪਹਿਲਾਂ ਤਾਂ ਵੈਸੇ ਹੀ ਸ਼ਰਮ ਵਾਲੀ ਗੱਲ ਆ, ਸ਼ਰਮ ਆਉਣੀ ਚਾਹੀਦੀ ਹੈ ਕਿ ਪੰਦਰਾਂ ਦਿਨ ਸੋਲਾਂ ਦਿਨ ਬੀਤ ਚੁੱਕੇ ਨੇ ਪੰਜਾਬ ਡੁੱਬੇ ਨੂੰ ਤੇ ਹੁਣ ਤੁਸੀਂ ਇੱਥੇ ਫੇਰਾ ਮਾਰਨ ਆਉਂਦੇ ਹੋ, ਹੁਣ ਤੁਸੀਂ ਜਾਇਜ਼ੇ ਲੈਣ ਆਉਂਦੇ ਹੋ। ਇੰਨੇ ਦਿਨਾਂ ਦੇ ਕਿੱਥੇ ਸੀ? ਉਂਝ ਤਾਂ ਤੁਸੀਂ ਕਦੇ ਕਿਹਦਾ ਉਦਘਾਟਨ ਕਰਨ ਆ ਜਾਂਦੇ, ਕਿਤੇ ਕਿਸੇ ਸਕੂਲ ਦਾ, ਨਿੱਕੀਆਂ ਨਿੱਕੀਆਂ ਚੀਜ਼ਾਂ ਦੇ ਉਦਘਾਟਨ ਕਰਨ ਵਾਸਤੇ ਕੇਜਰੀਵਾਲ ਸਾਹਿਬ ਇੱਥੇ ਆਏ ਫਿਰਦੇ ਰਹਿੰਦੇ ਨੇ। ਤੇ ਜਿੱਦਣ ਦੇ ਹੜ੍ਹ ਆਏ ਆ ਲੋਕ ਕਹਿੰਦੇ ਅਸੀਂ ਦੇਖੇ ਤੱਕ ਨਹੀਂ। ਤੇ ਹੁਣ ਜਦੋਂ ਪੰਦਰਾਂ ਸੋਲਾਂ ਦਿਨ ਬੀਤ ਚੁੱਕੇ ਨੇ ਤੇ ਹੁਣ ਉਹਨਾਂ ਨੇ ਜਾਇਜ਼ੇ ਲੈਣ ਆਉਣਾ ਕਿ ਲੋਕਾਂ ਦਾ ਨੁਕਸਾਨ ਕਿੰਨਾ ਕੁ ਹੋ ਗਿਆ, ਮੁਆਵਜ਼ੇ ਮੁਆਵਜ਼ੇ ਦੇਣ ਨਹੀਂ, ਕਿਉਂਕਿ ਹਲੇ ਤੱਕ ਤਾਂ ਕੋਈ ਵੀ ਆਮ ਆਦਮੀ ਪਾਰਟੀ ਨੇ ਲੋਕਾਂ ਵਾਸਤੇ ਐਲਾਨ ਨਹੀਂ ਕੀਤਾ ਕਿ ਅਸੀਂ ਤੁਹਾਨੂੰ ਮੁਆਵਜ਼ੇ ਦੇਵਾਂਗੇ। ਤੇ ਹੁਣ ਜਦੋਂ ਕੇਜਰੀਵਾਲ ਸਾਹਿਬ ਨੇ ਅੱਜ ਆਉਣਾ ਸੀ ਪੰਜਾਬ ਦੇ ਅੰਦਰ, ਹੁਣ ਭਗਵੰਤ ਮਾਨ ਸਾਹਿਬ ਹਸਪੀਟਲ ਦੇ ਅੰਦਰ ਦਾਖਲ ਨੇ, ਹੁਣ ਉਹ ਬਿਮਾਰ ਹੋ ਗਏ ਤੇ ਹੁਣ ਕੇਜਰੀਵਾਲ ਸਾਹਿਬ ਸਭ ਤੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਦਾ ਪਤਾ ਲੈਣ ਗਏ। ਪਤਾ ਲੈਣਾ ਕੋਈ ਮਾੜੀ ਗੱਲ ਨਹੀਂ, ਲੈਣਾ ਚਾਹੀਦਾ ਸੀ, ਪਰ ਸਭ ਤੋਂ ਪਹਿਲਾਂ ਪੰਜਾਬ ਦੇ ਲੋਕਾਂ ਦਾ ਪਤਾ ਲੈਣਾ ਚਾਹੀਦਾ ਸੀ, ਜਿੱਥੇ ਹੁਣ ਤੱਕ ਲਗਭਗ ਦੱਸਿਆ ਜਾ ਰਿਹਾ ਪੰਤਾਲੀ ਤੋਂ ਪੰਜਾਹ ਮੌਤਾਂ ਦੀ ਖਬਰ ਆ ਰਹੀ ਆ ਕਿ ਹੜ੍ਹ ਪੀੜਤਾਂ ਦੀਆਂ ਹੋ ਚੁੱਕੀਆਂ ਨੇ, ਜਿੱਥੇ ਇੰਨੇ ਬਾਰਾਂ ਜ਼ਿਲ੍ਹੇ ਪੰਜਾਬ ਦੇ ਪਾਣੀ ਦੇ ਨਾਲ ਡੁੱਬ ਚੁੱਕੇ ਨੇ। ਪਹਿਲਾਂ ਉਹਨਾਂ ਲੋਕਾਂ ਦੀ ਸਾਰ ਲੈਣੀ ਚਾਹੀਦੀ ਸੀ ਤੇ ਫੇਰ ਜਾ ਕੇ ਭਗਵੰਤ ਮਾਨ ਸਾਹਿਬ ਦੀ ਵੀ ਸਾਰ ਲੈਣੀ ਚਾਹੀਦੀ। ਉਹ ਵੀ ਚੰਗੀ ਗੱਲ ਆ, ਉਹਨਾਂ ਦੀ ਵੀ ਸਾਰ ਲੈਣੀ ਚਾਹੀਦੀ ਸੀ। ਪਹਿਲਾਂ ਤਾਂ ਜਦੋਂ ਭਗਵੰਤ ਮਾਨ ਸਾਹਿਬ ਬਿਮਾਰ ਹੋਏ ਉਦੋਂ ਕੇਜਰੀਵਾਲ ਸਾਹਿਬ ਆਏ ਨਹੀਂ, ਉਦੋਂ ਬੜੀਆਂ ਮੀਡੀਆ ਵਿੱਚ ਇਸ ਚੀਜ਼ ਦੀ ਚਰਚਾ ਚੱਲੀ, ਉਦੋਂ ਨਹੀਂ ਕੇਜਰੀਵਾਲ ਸਾਹਿਬ ਆਏ, ਪਰ ਹੁਣ ਆਏ ਨੇ ਤਾਂ ਹੁਣ ਲੈਣਾ ਪਤਾ ਪੰਜਾਬ ਦੇ ਲੋਕਾਂ ਦਾ ਚਾਹੀਦਾ ਸੀ ਤੇ ਲੈ ਰਹੇ ਨੇ ਸੀਐਮ ਸਾਹਿਬ ਦਾ। ਦੂਜੀ ਗੱਲ, ਸਭ ਤੋਂ ਵੱਡੀ ਗੱਲ ਕਿ ਕੇਜਰੀਵਾਲ ਸਾਹਿਬ ਤੁਸੀਂ ਲਗਾਤਾਰ ਪੰਜਾਬ ਦੇ ਅੰਦਰ ਪਹਿਲਾਂ ਆਉਂਦੇ ਰਹੇ ਤੇ ਲੋਕ ਹੁਣ ਸਵਾਲ ਉਠਾ ਰਹੇ ਨੇ ਕਿ ਹੁਣ ਕਿਉਂ ਨਹੀਂ ਆਏ, ਹੁਣ ਕਿਉਂ ਲੋਕਾਂ ਦੀ ਬਾਂਹ ਨਹੀਂ ਫੜੀ। ਤੇ ਜੇਕਰ ਹੁਣ ਅਸੀਂ ਇਸ ਟਾਈਮ ਗੁਰਦਾਸਪੁਰ ਏਰੀਏ ਦੇ ਵਿੱਚ ਖੜੇ ਆ ਤੇ ਆਹ ਦੇਖ ਲਓ, ਲੋਕਾਂ ਦੀਆਂ ਫਸਲਾਂ ਪੂਰੀ ਤਰ੍ਹਾਂ ਡੁੱਬ ਚੁੱਕੀਆਂ ਨੇ, ਪੂਰੀ ਤਰ੍ਹਾਂ ਤਬਾਹ ਹੋ ਚੁੱਕੇ ਨੇ ਉਹਨਾਂ ਦੇ ਝੋਨੇ। ਹੁਣ ਜੇਕਰ ਪਾਣੀ ਲੱਥਦਾ ਵੀ ਆ, ਪਹਿਲੀ ਗੱਲ ਤਾਂ ਇਨ ਇਸ ਝੋਨੇ ਦੇ ਉੱਪਰ ਹੀ ਕਿੰਨੀ ਕਿੰਨੀ ਮਿੱਟੀ ਚੜ੍ਹ ਚੁੱਕੀ ਹੋਣੀ ਹੈ, ਰੇਤਾ। ਫਸਲਾਂ ਉਂਝ ਹੀ ਨਹੀਂ ਬਚਣੀਆਂ ਤੇ ਪਾਣੀ ਦੇ ਨਾਲ ਵੀ ਇਹ ਜਿਹੜੀਆਂ ਫਸਲਾਂ ਨੇ ਗਲ ਚੁੱਕੀਆਂ ਨੇ, ਇੰਨੀ ਤਬਾਹੀ ਲੋਕਾਂ ਦੀ ਹੋ ਚੁੱਕੀ ਆ। ਤੇ ਹੁਣ ਤੱਕ ਭਗਵੰਤ ਮਾਨ ਸਰਕਾਰ ਨੇ ਇੱਕ ਵੀ ਐਲਾਨ ਨਹੀਂ ਕੀਤਾ ਕਿ ਅਸੀਂ ਜਿਹੜੇ ਪੰਜਾਬ ਦੇ ਲੋਕ ਆ ਉਹਨਾਂ ਨੂੰ ਮੁਆਵਜ਼ਾ ਦੇਵਾਂਗੇ। ਇਹ ਮੁਰਗੀ ਬੱਕਰੀਆਂ ਦੇ ਮੁਆਵਜ਼ੇ ਦੇਣ ਵਾਲੀ ਸਰਕਾਰ ਹੁਣ ਇਹਨਾਂ ਨੂੰ ਚੇਤਾ ਹੀ ਭੁੱਲ ਗਿਆ ਕਿ ਇੰਨੇ ਵੱਡੇ ਪੱਧਰ ਤੇ ਤਬਾਹੀ ਮੱਚੀ ਆ। ਪਹਿਲੀ ਗੱਲ ਤਾਂ ਲੋਕ ਕਹਿੰਦੇ ਆ ਇਹ ਕਸੂਰ ਵੀ ਸਾਰਾ ਸਰਕਾਰਾਂ ਦਾ, ਇਹ ਗੱਲ ਸਹੀ ਆ ਲੋਕਾਂ ਦੀ, ਕਿਉਂਕਿ ਚਾਹੀਦਾ ਸੀ ਸਰਕਾਰ ਨੂੰ ਕਿ ਡਰੇਨਾਂ, ਨਦੀਆਂ, ਨਾਲੇ ਸਾਫ਼ ਕਰਵਾਏ ਜਾਂਦੇ। ਲੋਕ ਤਾਂ ਇੱਥੋਂ ਤੱਕ ਸਵਾਲ ਉਠਾ ਰਹੇ ਨੇ ਕਿ ਇਹਨਾਂ ਨੇ ਰੇਤਾ ਜਿਹੜੀ ਲੋਕਾਂ ਦੇ ਵਾਧੂ ਇਕੱਠੀ ਹੋਈ ਸੀ ਪਾਣੀ ਦੇ ਨਾਲ, ਉਹ ਵੀ ਕੱਢਣ ਤੋਂ ਰੋਕ ਦਿੱਤੀ ਸਰਕਾਰ ਨੇ। ਇਸ ਕਰਕੇ ਸਾਡਾ ਉਹ ਵੀ ਨੁਕਸਾਨ ਹੋਇਆ, ਨਹੀਂ ਤਾਂ ਉਸ ਥਾਂ ਨੇ ਪਾਣੀ ਕਿੰਨਾ ਖੜਨਾ ਸੀ ਜਿੱਥੋਂ ਜਿੱਥੋਂ ਰੇਤਾ ਕੱਢੀ ਜਾਂਦੀ। ਤਾਂ ਦੋਸਤੋ, ਹੁਣ ਤੱਕ ਤੁਹਾਨੂੰ ਪਤਾ ਹੀ ਹੈ ਲਗਭਗ ਪੰਦਰਾਂ ਸੌ ਦੇ ਕਰੀਬ ਜਿਹੜੇ ਹੈਗੇ ਆ ਪਿੰਡ ਹੜ੍ਹ ਦੇ ਪਾਣੀ ਦੇ ਵਿੱਚ ਘਿਰ ਚੁੱਕੇ ਨੇ, ਉੱਥੇ ਤਬਾਹੀ ਮੱਚ ਚੁੱਕੀ ਆ। ਪਰ ਬੜੀ ਸ਼ਰਮਨਾਕ ਗੱਲ ਇਹ ਆ ਕਿ ਇੱਥੇ ਲੋਕ ਲੋਕਾਂ ਦੀ ਸੇਵਾ ਕਰ ਰਹੇ ਆ, ਲੋਕ ਲੋਕਾਂ ਦੀ ਬਾਂਹ ਫੜ ਰਹੇ ਆ। ਅਸੀਂ ਇੱਥੇ ਗੁਰਦਾਸਪੁਰ ਏਰੀਆ ਵਿੱਚ, ਅੰਮ੍ਰਿਤਸਰ ਵਿੱਚ, ਫਿਰੋਜ਼ਪੁਰ ਵਿੱਚ, ਹਰ ਥਾਂ ਜਿੱਥੇ ਜਿੱਥੇ ਹੜ੍ਹ ਆਏ ਆ ਉਹਨਾਂ ਏਰੀਆ ਦੇ ਵਿੱਚ ਗਏ ਆ, ਉਹਨਾਂ ਇਲਾਕਿਆਂ ਦੇ ਵਿੱਚ ਗਏ ਆ, ਇੱਕ ਵੀ ਥਾਂ ਕੋਈ ਸਰਕਾਰ ਵੱਲੋਂ ਲੰਗਰ ਨਹੀਂ ਸੀ ਲਗਾਇਆ ਗਿਆ। ਇੱਕ ਵੀ ਥਾਂ ਸਾਨੂੰ ਇਹੋ ਜਿਹਾ ਨਹੀਂ ਮਿਲਿਆ ਜਿੱਥੇ ਸਰਕਾਰ ਵੱਲੋਂ ਕੋਈ ਪ੍ਰਸ਼ਾਸਨ ਦੀਆਂ ਟੀਮਾਂ ਵੱਲੋਂ ਲੋਕਾਂ ਦੀ ਮਦਦ ਕੀਤੀ ਜਾਂਦੀ। ਅਸੀਂ ਤਾਂ ਇਹੀ ਦੇਖਿਆ ਕਿ ਲੋਕ ਲੋਕਾਂ ਦੀ ਮਦਦ ਕਰ ਰਹੇ ਨੇ। ਹੋਣਗੇ ਕਈ ਥਾਵਾਂ ਤੇ ਸਰਕਾਰ ਕਹਿੰਦੀ ਹੈ, ਪ੍ਰਸ਼ਾਸਨ ਕਹਿੰਦਾ ਕਿ ਅਸੀਂ ਹੜ੍ਹ ਪੀੜਤਾਂ ਦੀ ਮਦਦ ਕਰ ਰਹੇ ਹਾਂ, ਪਰ ਹੁਣ ਤੱਕ ਦਾ ਜੋ ਸਾਹਮਣੇ ਆਇਆ ਇਹ ਇਹੀ ਆਇਆ ਕਿ ਉਹ ਜਾਇਜ਼ਾ ਹੀ ਲੈ ਰਹੇ ਨੇ ਥਾਂ ਥਾਂ ਤੇ, ਲੋਕ ਹੀ ਲੋਕਾਂ ਦੀ ਮਦਦ ਕਰ ਰਹੇ ਨੇ। ਹਰਿਆਣੇ ਤੋਂ, ਕੁਰੂਕਸ਼ੇਤਰ ਤੋਂ, ਹੋਰ ਰਾਜਸਥਾਨ ਤੋਂ, ਪਤਾ ਨਹੀਂ ਕਿੰਨੀਆਂ ਕਿਹੜੀਆਂ ਕਿਹੜੀਆਂ ਥਾਵਾਂ ਤੋਂ, ਪੰਜਾਬ ਤੋਂ ਬਾਹਰ ਵੀ ਲੋਕ ਆ ਕੇ ਲੋਕਾਂ ਦੀ ਬਾਂਹ ਫੜ ਰਹੇ ਨੇ। ਤੇ ਪੰਜਾਬ ਦੇ ਲੋਕਾਂ ਨੇ ਤਾਂ ਇੱਥੇ ਬੜੇ ਵੱਡੇ ਪੱਧਰ ਤੇ ਲੰਗਰ ਲਾਏ ਹੋਏ ਨੇ, ਹੋਰ ਵਸਤਾਂ ਲੈ ਕੇ ਆ ਰਹੇ ਨੇ ਇੱਥੋਂ ਦੇ ਲੋਕਾਂ ਵਾਸਤੇ। ਤੇ ਲੋਕ ਕਹਿੰਦੇ ਨੇ ਵੀ ਸਾਡੇ ਵਾਸਤੇ ਬਹੁਤ ਹੋ ਚੁੱਕਾ, ਬੜੀ ਰਸਦ ਸਾਡੇ ਕੋਲੇ ਪਹੁੰਚ ਗਈ ਆ, ਸਾਡੇ ਭੈਣਾਂ ਭਰਾਵਾਂ ਨੇ ਪਹੁੰਚਾਈ ਆ, ਪਰ ਸਰਕਾਰ ਦਾ ਇੱਕ ਵੀ ਨੁਮਾਇੰਦਾ, ਸਰਕਾਰ ਦਾ ਇੱਕ ਵੀ ਬੰਦਾ ਸਾਡੇ ਤੱਕ ਨਹੀਂ ਪਹੁੰਚਿਆ। ਤੇ ਭੈਣਾਂ ਭਰਾਵਾਂ ਦਾ ਕਹਿਣਾ ਹੁਣ ਨਾਲ ਨਾਲ ਉਹ ਸੁਨੇਹਾ ਦੇ ਰਹੇ ਨੇ ਲੋਕਾਂ ਨੂੰ ਕਿ ਹੁਣ ਕੁਝ ਦਿਨ ਰੁਕ ਕੇ ਸਾਡੇ ਕੋਲ ਆਉਣ ਜਿਹੜੇ ਭੈਣਾਂ ਭਰਾ ਦਾਨੀ ਸੱਜਣ ਨੇ, ਕਿਉਂਕਿ ਸਾਡੀਆਂ ਫਸਲਾਂ, ਸਾਡੀਆਂ ਪੈਲੀਆਂ ਤਬਾਹ ਹੋ ਚੁੱਕੀਆਂ ਨੇ। ਸਾਨੂੰ ਲੰਬਾ ਟਾਈਮ ਸਾਡੇ ਜਿਹੜੇ ਕੰਮ ਆ ਉਹ ਚੱਲਣੇ ਨਹੀਂਗੇ, ਇਨਕਮ ਵਾਲੇ, ਆਰਥਿਕਤਾ ਵਾਲੇ, ਆਮਦਨ ਵਾਲੇ ਕੰਮ ਚੱਲਣੇ ਨਹੀਂ, ਤੇ ਜਿਹੜੀਆਂ ਸਾਡੀਆਂ ਫਸਲਾਂ ਨੇ ਉਹਨਾਂ ਨੂੰ ਸਹੀ ਕਰਨਾ ਪੈਣਾ। ਇਸ ਕਰਕੇ ਉਸ ਟਾਈਮ ਸਾਡੀ ਪੰਜਾਬ ਦੇ ਲੋਕਾਂ ਨੂੰ ਅਪੀਲ ਆ ਕਿ ਸਾਡੀ ਮਦਦ ਕੀਤੀ ਜਾਵੇ।